ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 23 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 23 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਪੰਜਾਬ ਦੇ ਕਿਸ ਸ਼ਹਿਰ ਵਿੱਚ ਮਦਰ ਮਿਲਕ ਬੈਂਕ ਦੀ ਸਥਾਪਨਾ ਕੀਤੀ ਗਈ ਹੈ? ਹਾਂਜੀ, ਪੰਜਾਬ ਦੇ ਮੋਹਾਲੀ ਦੇ ਵਿੱਚ ਮਦਰ ਮਿਲਕ ਬੈਂਕ ਦੀ ਸਥਾਪਨਾ ਕੀਤੀ ਗਈ ਹੈ। Option C is the right answer. ਇਸ ਤਰ੍ਹਾਂ ਦੇ ਬੱਚੇ ਜੋ ਜਨਮ ਸਮੇਂ ਆਪਣੀ ਬੱਚਿਆਂ ਨੂੰ ਜਨਮ ਦੇ ਸਮੇਂ ਮਾਂ ਦਾ ਦੁੱਧ ਪ੍ਰੋਵਾਈਡ ਕਰਵਾਉਣ ਦੇ ਲਈ ਮਦਰ ਮਿਲਕ ਬੈਂਕ ਸ਼ੁਰੂ ਕੀਤੀ ਹੈ ਪੰਜਾਬ ਦੀ ਗਵਰਨਮੈਂਟ ਨੇ, ਤੇ ਪਹਿਲੀ ਸਥਾਪਨਾ ਇਹਦੀ ਮੋਹਾਲੀ ਦੇ ਵਿੱਚ ਹੋ ਚੁੱਕੀ ਆ। ਹੁਣ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ। ਪੰਜਾਬ ਨੇ ਮਦਰ ਮਿਲਕ ਬੈਂਕ ਸਥਾਪਿਤ ਕੀਤੇ ਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਖੇਤਰਫਲ ਦੇ ਪੱਖੋਂ ਪੰਜਾਬ ਭਾਰਤ ਦਾ 19ਵਾਂ ਰਾਜ ਆ। ਜਨਸੰਖਿਆ ਦੇ ਮਾਮਲੇ ਵਿੱਚ 15ਵਾਂ ਰਾਜ ਆ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਵਾਈਲਡ ਲਾਈਫ ਸੈਂਚੁਰੀਜ਼ 13 ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਕਾਲੇ ਹਿਰਨ ਲਈ ਮਸ਼ਹੂਰ ਆ। ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ। ਸਤਲੁਜ ਪੰਜਾਬ ਦੇ 9 ਜ਼ਿਲ੍ਹਿਆਂ ਵਿੱਚੋਂ ਲੰਘਦਾ, ਰਾਵੀ ਪੰਜਾਬ ਦੇ 3 ਜ਼ਿਲ੍ਹਿਆਂ ਵਿੱਚੋਂ ਲੰਘਦਾ, ਬਿਆਸ ਪੰਜਾਬ ਦੇ 6 ਜ਼ਿਲ੍ਹਿਆਂ ਵਿੱਚੋਂ ਲੰਘਦਾ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਹੈ, ਉਹ ਹੈ ਪਾਕਿਸਤਾਨ। ਪੰਜਾਬ ਦੀ ਹੱਦ ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੰਜਾਬ ਦੀ ਹੱਦ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਵਿੱਚ ਗੋਲ ਮੇਲਾ ਆਯੋਜਿਤ ਕੀਤਾ ਗਿਆ? ਹਾਂਜੀ, ਗੋਲ ਮੇਲਾ ਇਹ ਆਯੋਜਿਤ ਕੀਤਾ ਗਿਆ ਵਾ ਜੰਮੂ ਕਸ਼ਮੀਰ ਦੇ ਵਿੱਚ। Option number C is the right answer. Jammu Kashmir ਦੇ ਊਧਮਪੁਰ ਦੇ ਵਿੱਚ ਗੋਲ ਮੇਲਾ ਆਯੋਜਿਤ ਕੀਤਾ ਗਿਆ। ਹੁਣ ਜੰਮੂ ਕਸ਼ਮੀਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਦੀ ਕੈਪੀਟਲ ਆ ਸ਼੍ਰੀਨਗਰ। ਇੱਥੋਂ ਦੇ ਲੈਫਟੀਨੈਂਟ ਗਵਰਨਰ ਆ ਮਨੋਜ ਸਿਨਹਾ। ਜੰਮੂ ਕਸ਼ਮੀਰ ਦੇ ਵਿੱਚ ਡਾਚੀਗਾਮ ਨੈਸ਼ਨਲ ਪਾਰਕ ਆ, ਕਾਜੀਨਾਗ ਨੈਸ਼ਨਲ ਪਾਰਕ ਆ, ਸਲੀਮ ਅਲੀ ਨੈਸ਼ਨਲ ਪਾਰਕ ਆ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਰੌਫ, ਹਿਕਤ, ਕੁੱਡ, ਡੰਡੀ। ਕੇਸਰ ਦੇ ਉਤਪਾਦਨ ਦੇ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਕੇਸਰ ਦੇ ਉਤਪਾਦਨ ਦੇ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ, ਪਰ ਜੰਮੂ ਕਸ਼ਮੀਰ ਦੇ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਵੈਰੀਨਾਗ ਝੀਲ ਆ। ਜੇਕਰ ਅਸੀਂ ਜੰਮੂ ਕਸ਼ਮੀਰ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਭਾਰਤੀ ਹਵਾਈ ਸੈਨਾ ਨੇ ਜੰਮੂ ਅਤੇ ਕਸ਼ਮੀਰ ਵਿੱਚ ਆਪਰੇਸ਼ਨ ਸਰਵ ਸ਼ਕਤੀ ਸ਼ੁਰੂ ਕੀਤਾ। ਛੁਪੇ ਹੋਏ ਅੱਤਵਾਦੀਆਂ ਨੂੰ ਬਾਹਰ ਕੱਢਣ ਦੇ ਲਈ ਆਪਰੇਸ਼ਨ ਸਰਸਵਤੀ ਸ਼ੁਰੂ ਕੀਤਾ ਗਿਆ ਜੰਮੂ ਕਸ਼ਮੀਰ ਵਿੱਚ। ਬਹੁਤ ਇੰਪੋਰਟੈਂਟ ਹੈ ਇਹ। ਜੰਮੂ ਕਸ਼ਮੀਰ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਨੂੰ ਲਾਗੂ ਕਰਨ ਵਾਲਾ ਪਹਿਲਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਅਟਲ ਦੁੱਲੂ ਨੂੰ ਜੰਮੂ ਕਸ਼ਮੀਰ ਦਾ ਮੁੱਖ ਸਕੱਤਰ ਚੁਣਿਆ ਗਿਆ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ ਕੇਸਰ ਨੂੰ GI tag ਮਿਲਿਆ। RR swan ਨੇ ਜੰਮੂ ਅਤੇ ਕਸ਼ਮੀਰ ਪੁਲਿਸ ਦੇ ਡਾਇਰੈਕਟਰ ਜਨਰਲ ਦਾ ਅਹੁਦਾ ਸੰਭਾਲਿਆ। ਨੈਕਸਟ ਕੁਐਸਚਨ, ਕਿਸ ਬੈਂਕ ਨੇ ਹਾਲ ਹੀ ਵਿੱਚ ਨਵੀਨਤਮ mobile banking app Money to India Canada ਨੂੰ ਲਾਂਚ ਕੀਤਾ ਹੈ? ਇਸ ਤੋਂ ਇਲਾਵਾ ਇਹ ਕੁਐਸਚਨ ਤੁਹਾਨੂੰ ਇਸ ਤਰ੍ਹਾਂ ਵੀ ਆ ਸਕਦਾ ਕਿ ICICI bank ਨੇ ਕਿਹੜੇ ਦੇਸ਼ ਦੇ ਲਈ Money to India app launch ਕੀਤੀ ਆ? ਤਾਂ ਇਹ ਕੈਨੇਡਾ ਦੇ ਲਈ ਲਾਂਚ ਕੀਤੀ ਆ। ਕਿਹੜੀ ਬੈਂਕ ਨੇ ਕੀਤੀ ਆ? ICICI bank ਨੇ। Option C is the right answer. ਇਸ ਦੇ ਵਿੱਚ ਕੀ ਆ, ਜਿਵੇਂ ਮੰਨ ਕੇ ਚੱਲੋ ਕੋਈ ਬੰਦਾ ਕੈਨੇਡਾ ਦੇ ਵਿੱਚ ਬਿਜ਼ਨਸ ਕਰ ਰਿਹਾ ਜਾਂ ਕੋਈ ਵੀ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਕੰਮ ਕਰ ਰਿਹਾ, ਜੇਕਰ ਉਸਨੇ ਆਪਣੀ ਫੈਮਿਲੀ ਨੂੰ ਪੈਸੇ ਪਾਉਣੇ ਆ, ਪਹਿਲਾਂ ਕੀ ਹੁੰਦਾ ਸੀ ਕਿ ਉਹ ਕੈਨੇਡਾ ਦੇ ਵਿੱਚ ICICI bank ਦੇ ਵਿੱਚ ਜਾ ਕੇ ਪੈਸੇ ਪਾਉਣੇ ਪੈਂਦੇ ਸੀ, ਫਿਰ ਇੱਧਰ ਪੈਸੇ ਭੇਜ ਸਕਦਾ ਸੀ। ਪਰ ਹੁਣ ਕੀ ਆ ਕਿ ਉਹ ਕਿਸੇ ਵੀ ਬੈਂਕ ਦੇ ਵਿੱਚੋਂ ਪੈਸੇ ਪਾ ਸਕਦਾ ਸਿੱਧਾ ICICI bank ਦੇ ਵਿੱਚ, ਠੀਕ ਹੈ। ਤਾਂ ਇਹ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਹੁਣ ਨੈਕਸਟ ਕੁਐਸਚਨ ਅਸੀਂ ਕਰਦੇ ਹਾਂ ਜੀ, ਹਾਲ ਹੀ ਵਿੱਚ ਭਾਰਤ ਸਰਕਾਰ ਨੇ ਕਿਸ ਦੇਸ਼ ਨਾਲ ਲੱਗਦੀ ਆਪਣੀ ਸਰਹੱਦ ਤੇ ਕੰਡਿਆਲੀ ਤਾਰ ਲਗਾਉਣ ਦਾ ਐਲਾਨ ਕੀਤਾ? ਜਿਵੇਂ ਤੁਸੀਂ ਦੇਖਿਆ ਹੋਣਾ ਮੂਵੀਜ਼ 'ਚ ਵੀ ਤੁਸੀਂ ਦੇਖਦੇ ਆ, ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਮੂਵੀ ਬਣਦੀ ਆ, ਉਹਦੇ ਵਿੱਚ ਇੱਕ ਜਿਹੜਾ ਬਾਰਡਰ ਸ਼ੇਅਰ ਹੁੰਦਾ ਵਾ, ਉੱਥੇ ਕੰਡੇਦਾਰ ਤਾਰ ਹੁੰਦੀ ਆ, ਕੰਡੇਦਾਰ ਤਾਰ ਨਾਲ ਬਾਰਡਰ ਜਿਹੜਾ ਵਾ ਉਹ ਸੇਫਟੀ ਲਗਾਈ ਹੁੰਦੀ ਆ ਵੀ ਉੱਤੇ ਕੋਈ ਚੜ੍ਹ ਨਾ ਸਕੇ ਨਾ। ਤੇ ਮਿਆਂਮਾਰ ਦੇ ਵਿੱਚ ਜਿਹੜੀਆਂ ਤਾਰਾਂ ਵਾ ਜਾਂ ਬਾਰਡਰ ਆ, ਉਹਦੇ ਤੇ ਕੰਡਿਆਲੀ ਤਾਰ ਲੱਗੀ ਨਹੀਂ ਹੋਈ ਸੀ ਤੇ ਇੱਥੋਂ ਕੁਝ ਲੋਕ ਇੰਡੀਆ ਆਉਂਦੇ ਆ। ਇਸ ਕਰਕੇ ਹੁਣ ਭਾਰਤ ਮਿਆਂਮਾਰ ਦੇ ਵਿੱਚ ਕੰਡਿਆਲੀ ਤਾਰ ਲਗਾਉਣ ਦਾ ਐਲਾਨ ਕਰ ਰਿਹਾ ਵਾ, ਜਿਹੜਾ ਬਾਰਡਰ ਆਪਣਾ ਮਿਆਂਮਾਰ ਨਾਲ ਸ਼ੇਅਰ ਹੁੰਦਾ ਉਹਦੇ ਤੇ, ਠੀਕ ਹੈ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਮਿਆਂਮਾਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਿਆਂਮਾਰ। ਮਿਆਂਮਾਰ ਦੀ ਕੈਪੀਟਲ ਆ ਨੈਪੀਡੋ, ਕਰੰਸੀ ਆ ਬਰਮੀਸ ਕਿਆਟ ਅਤੇ ਪ੍ਰਾਈਮ ਮਿਨਿਸਟਰ ਮਿਨ ਆਂਗ ਲਿਨ। ਨੈਕਸਟ ਕੁਐਸਚਨ, ਕੇਂਦਰੀ ਮੰਤਰੀ ਸਰਬਾਨੰਦ ਸੋਨੋਵਾਲ ਨੇ ਹਾਲ ਹੀ ਵਿੱਚ ਆਯੁਸ਼ ਦੀਕਸ਼ਾ ਦਾ ਨੀਂਹ ਪੱਥਰ ਕਿੱਥੇ ਰੱਖਿਆ ਹੈ? ਹਾਂਜੀ, ਕੇਂਦਰੀ ਮੰਤਰੀ ਆ ਸਰਬਾਨੰਦ ਸੋਨੋਵਾਲ, ਇਹਨਾਂ ਨੇ ਆਯੁਸ਼ ਦੀਕਸ਼ਾ ਦਾ ਨੀਂਹ ਪੱਥਰ ਰੱਖਿਆ ਵਾ ਭੁਵਨੇਸ਼ਵਰ ਦੇ ਵਿੱਚ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ। Option C is the right answer.
ਤੇ ਇਹ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਵਾ ਆਯੁਸ਼ ਦੀਕਸ਼ਾ, ਆਯੁਰਵੇਦ ਵਿੱਚ ਸਿੱਖਿਆ ਪ੍ਰਦਾਨ ਕਰਨ ਦੇ ਲਈ ਆ, ਠੀਕ ਹੈ, ਲੋਕਾਂ ਦਾ ਧਿਆਨ ਕੇਂਦਰਿਤ ਕਰਨ ਲਈ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਰਾਮ ਮੰਦਿਰ ਕਿਸ ਦੇਸ਼ ਦੇ ਵਿੱਚ ਬਣੇਗਾ? 100% ਇਹ ਕੁਐਸਚਨ ਤੁਹਾਨੂੰ ਐਗਜ਼ਾਮ ਦੇ ਵਿੱਚ ਆਏਗਾ ਤੇ ਉੱਥੇ ਤੁਸੀਂ ਕੀ ਕਰੋਗੇ? ਭਾਰਤ ਦੀ ਆਪਸ਼ਨ ਲੱਭੋਗੇ, ਕਿਉਂਕਿ ਅਯੋਧਿਆ ਦੇ ਵਿੱਚ ਵੀ ਰਾਮ ਮੰਦਿਰ ਬਣਿਆ ਨਾ, ਕਿੰਨਾ ਨਿਊਜ਼ ਦੇ ਵਿੱਚ ਚੱਲ ਰਿਹਾ ਵਾ। ਤੇ ਪਰ ਇੱਥੇ ਦੇਖੋ ਕੀ ਆਪਸ਼ਨ ਦੇ ਵਿੱਚ, ਦੁਨੀਆ ਦਾ ਸਭ ਤੋਂ ਉੱਚਾ ਰਾਮ ਮੰਦਿਰ ਕਿਸ ਦੇਸ਼ ਦੇ ਵਿੱਚ ਬਣੇਗਾ? ਆਸਟ੍ਰੇਲੀਆ ਦੇ ਵਿੱਚ ਬਣਨ ਜਾ ਰਿਹਾ ਜੀ। Option B is the right answer. ਦੁਨੀਆ ਦਾ ਸਭ ਤੋਂ ਉੱਚਾ ਰਾਮ ਮੰਦਿਰ ਹੁਣ ਆਸਟ੍ਰੇਲੀਆ ਬਣਾਏਗਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਸਟ੍ਰੇਲੀਆ, ਆਸਟ੍ਰੇਲੀਆ ਦੀ ਕੈਪੀਟਲ ਆ Canberra, currency Australian dollar, prime minister Anthony Albanese. ਸੰਯੁਕਤ ਫੌਜੀ ਅਭਿਆਸ ਆਸਟ੍ਰੇਲੀਅਨ 2023 ਭਾਰਤ ਅਤੇ ਆਸਟ੍ਰੇਲੀਆ ਦਰਮਿਆਨ ਪਰਥ ਵਿੱਚ ਆਯੋਜਿਤ ਕੀਤਾ ਗਿਆ। ਆਸਟ੍ਰੇਲੀਆ ਆਪਣੇ ਸੰਵਿਧਾਨ ਵਿੱਚ ਦੇਸ਼ ਦੇ ਆਦੀਵਾਸੀਆਂ ਨੂੰ ਮਾਨਤਾ ਦੇਣ ਲਈ ਜਨਮਤ ਸੰਗ੍ਰਹਿ ਕਰਵਾਉਣ ਜਾ ਰਿਹਾ। ਆਸਟ੍ਰੇਲੀਆ ਵਿੱਚ ਲਾਈਵ ਪਰਜੀਵੀ ਕੀੜੇ ਦਾ ਵਿਸ਼ਵ ਦਾ ਪਹਿਲਾ ਕੇਸ ਪਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਾਰੀ ਫੋਰਬਸ ਦੀ ਗੋਲਡ ਰਿਜ਼ਰਵ ਰੈਂਕਿੰਗ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਗੋਲਡ ਰਿਜ਼ਰਵ ਯਾਨੀ ਕਿ ਕਿਹੜੇ ਦੇਸ਼ ਦੇ ਕੋਲੇ ਕਿੰਨਾ ਗੋਲਡ ਰਿਜ਼ਰਵ ਆ, ਇਹ ਰੈਂਕਿੰਗ ਕੱਢੀ ਗਈ ਆ ਤੇ ਇਸ ਵਿੱਚ ਟੌਪ ਤੇ ਰਿਹਾ America. Option A is the right answer. ਸਭ ਤੋਂ ਜ਼ਿਆਦਾ ਸੋਨਾ ਅਮਰੀਕਾ ਦੇ ਕੋਲ ਰਿਜ਼ਰਵ ਆ ਤੇ ਸੈਕਿੰਡ ਤੇ ਆ ਜਰਮਨੀ, ਥਰਡ ਤੇ ਆ ਇਟਲੀ ਤੇ ਸਾਡਾ ਦੇਸ਼ ਭਾਰਤ 9ਵੇਂ ਨੰਬਰ ਤੇ ਆ। ਠੀਕ ਹੈ, ਹੁਣ ਟੌਪ ਤੇ ਆ ਅਮਰੀਕਾ ਯਾਨੀ ਕਿ USA। USA ਦੀ ਕੈਪੀਟਲ ਆ ਵਾਸ਼ਿੰਗਟਨ DC, currency American dollar, president ਆ ਜੋ Biden. US startup funding global ranking 2023 ਵਿੱਚ ਵੀ ਟੌਪ ਤੇ ਰਿਹਾ। ਭਾਰਤ ਅਤੇ ਅਮਰੀਕਾ ਵਿਚਕਾਰ ਸੰਯੁਕਤ ਅਭਿਆਸ ਬਜਰਾ ਪ੍ਰਹਾਰ ਉਮਰੋਈ ਵਿੱਚ ਹੋਇਆ। ਅਮਰੀਕਾ ਫਿਨਟੈਕ ਯੂਨੀਕੋਰਨ ਦੇ ਮਾਮਲੇ ਵਿੱਚ ਟੌਪ ਤੇ ਰਿਹਾ। ਮੈਰੀਲੈਂਡ ਵਿੱਚ ਭਾਰਤ ਤੋਂ ਬਾਹਰ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਭ ਤੋਂ ਵੱਡੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ, ਤ੍ਰਿਪੁਰਾ, ਮਣੀਪੁਰ ਅਤੇ ਮੇਘਾਲਿਆ ਦਾ ਸਥਾਪਨਾ ਦਿਵਸ ਹਾਲ ਹੀ ਵਿੱਚ ਕਦੋਂ ਮਨਾਇਆ ਗਿਆ? ਹਾਂਜੀ, ਤ੍ਰਿਪੁਰਾ, ਮਣੀਪੁਰ ਅਤੇ ਮੇਘਾਲਿਆ ਦਾ ਸਥਾਪਨਾ ਦਿਵਸ ਹਰੇਕ ਸਾਲ 21 ਜਨਵਰੀ ਨੂੰ ਮਨਾਇਆ ਜਾਂਦਾ। Option B is the right answer. 21 ਜਨਵਰੀ ਨੂੰ ਹੀ ਕਿਉਂ ਮਨਾਇਆ ਜਾਂਦਾ? ਦੇਖੋ, 1970 ਦੇ ਵਿੱਚ, ਸੌਰੀ, 1971, 1971 ਦੇ ਵਿੱਚ ਰਾਜ ਪੁਨਰਗਠਨ ਨਿਯਮ ਲਾਗੂ ਹੋਇਆ ਸੀ ਤੇ ਇਸੇ ਦੇ ਤਹਿਤ 21 ਜਨਵਰੀ 1972 ਨੂੰ ਤ੍ਰਿਪੁਰਾ, ਮੇਘਾਲਿਆ ਅਤੇ ਮਣੀਪੁਰ ਨੂੰ ਰਾਜ ਦਾ ਦਰਜਾ ਦਿੱਤਾ ਗਿਆ ਸੀ। ਠੀਕ ਹੈ, ਤ੍ਰਿਪੁਰਾ, ਮਣੀਪੁਰ ਅਤੇ ਮੇਘਾਲਿਆ ਨੂੰ ਰਾਜ ਦਾ ਦਰਜਾ ਦਿੱਤਾ ਗਿਆ ਸੀ। ਇਸ ਕਰਕੇ 21 ਜਨਵਰੀ ਨੂੰ ਤ੍ਰਿਪੁਰਾ, ਮਣੀਪੁਰ ਅਤੇ ਮੇਘਾਲਿਆ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਹਰੇਕ ਸਾਲ।
ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ 1 ਜਨਵਰੀ ਨੂੰ DRDO ਦਾ 66ਵਾਂ ਸਥਾਪਨਾ ਦਿਵਸ ਮਨਾਇਆ ਗਿਆ। 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। 4 ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। 5 ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। 6 ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। 7 ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। 8 ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। 9 ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। 10 ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। 11 ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। 12 ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। 15 ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਗਿਆ ਅਤੇ ਰਾਸ਼ਟਰ ਵਿੱਚ ਸੇਵਾ ਦਿਵਸ ਮਨਾਇਆ ਗਿਆ। 16 ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਮਨਾਇਆ ਗਿਆ। 19 ਜਨਵਰੀ ਨੂੰ ਕੋਕ ਬੋਰੋਕ ਦਿਵਸ ਮਨਾਇਆ ਗਿਆ। 20 ਜਨਵਰੀ ਨੂੰ ਪੈਂਗਿਓਨ ਜਾਗਰੂਕਤਾ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ IISF 2023 ਵਿੱਚ ਯੰਗ ਸਾਇੰਟਿਸਟ ਕਾਨਫਰੰਸ ਦਾ ਉਦਘਾਟਨ ਕੀਤਾ? ਹਾਂਜੀ, ਰੀਸੈਂਟਲੀ ਕੇਂਦਰੀ ਮੰਤਰੀ ਕਿਰਨ ਰਿਜਿਜੂ ਨੇ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਵਿੱਚ ਯੰਗ ਸਾਇੰਟਿਸਟ ਕਾਨਫਰੰਸ ਦਾ ਉਦਘਾਟਨ ਕੀਤਾ। Option C is the right answer, Kiren Rijiju. ਹਾਲ ਹੀ ਵਿੱਚ WEF ਯਾਨੀ ਕਿ ਵਰਲਡ ਇਕਨੋਮਿਕ ਫੋਰਮ ਦਿਵਸ ਸੰਮੇਲਨ ਵਿੱਚ ਕਿਸ ਰਾਜ ਨੇ 40,000 ਕਰੋੜ ਰੁਪਏ ਦਾ ਨਿਵੇਸ਼ ਪ੍ਰਾਪਤ ਕੀਤਾ? ਤਾਂ option number B is the right answer, Telangana. Telangana ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਇਸ ਦੀ ਕੈਪੀਟਲ ਕੀ ਆ? ਹਾਂਜੀ, ਤੇਲੰਗਾਨਾ ਦੀ ਕੈਪੀਟਲ ਆ ਚੇਨਈ। ਚੀਫ ਮਿਨਿਸਟਰ MK Stalin, governor ਆ RN Ravi. Tamil Nadu ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ TX2 ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਤਮਿਲਨਾਡੂ ਦੇ ਵਿੱਚ ਚੈਂਬਰ ਮਮਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੋਲਿਕ ਝੀਲ ਆ, ਕੋਲਾਵਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਤੇਲੰਗਾਨਾ ਸਰਕਾਰ ਦੁਆਰਾ ਪਰਜਾ ਪਾਲਣ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਤੇਲੰਗਾਨਾ ਸਰਕਾਰ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕਰੇਗੀ। ਸੰਸਦ ਨੇ ਤੇਲੰਗਾਨਾ ਵਿੱਚ ਕੇਂਦਰੀ ਕਬਾਇਲੀ ਯੂਨੀਵਰਸਿਟੀ ਸਥਾਪਿਤ ਕਰਨ ਲਈ ਬਿੱਲ ਪਾਸ ਕੀਤਾ। ਗਦਮ ਪ੍ਰਸਾਦ ਤੇਲੰਗਾਨਾ ਵਿਧਾਨ ਸਭਾ ਦੇ ਨਵੇਂ ਸਪੀਕਰ ਚੁਣੇ ਗਏ। ਤੇਲੰਗਾਨਾ ਸਰਕਾਰ ਨੇ ਰਵੀ ਗੁਪਤਾ ਨੂੰ ਨਵਾਂ DGP ਚੁਣਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਹਾਲ ਹੀ ਵਿੱਚ ਸਾਇੰਸ ਸਿਟੀ ਵਿਕਸਿਤ ਕਰਨ ਦਾ ਐਲਾਨ ਕਿੱਥੇ ਕੀਤਾ? ਹਾਂਜੀ, ਹਰਿਆਣਾ ਦੇ ਮੁੱਖ ਮੰਤਰੀ ਆ ਮਨੋਹਰ ਲਾਲ ਖੱਟਰ ਤੇ ਇਹਨਾਂ ਨੇ ਸਾਇੰਸ ਸਿਟੀ ਵਿਕਸਿਤ ਕਰਨ ਦਾ ਐਲਾਨ ਹਰਿਆਣਾ ਦੇ ਫਰੀਦਾਬਾਦ ਵਿੱਚ ਕੀਤਾ। Option C is the right answer. ਹੁਣ ਹਰਿਆਣਾ ਦੀ ਗੱਲ ਕਰ ਰਹੇ ਹਾਂ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ, ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ, ਗਵਰਨਰ ਆ ਬੰਡਾਰੂ ਦੱਤਾਤਰੇਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ, ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਝੀਲ ਆ, ਨਾਹਰ ਝੀਲ ਆ, ਖਪਰਬਾਸ ਝੀਲ ਆ, ਖਲੋਹੀ ਰੇਤਨ ਝੀਲ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫੱਗ ਨਾਚ, ਧਮਾਲ, ਸਾਂਗ ਡਾਂਸ, ਝੂਮਰ ਨਾਚ, ਬੀਨ ਬਾਂਸਰੀ। ਫਰੀਦਾਬਾਦ ਵਿਖੇ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਦਾ ਆਯੋਜਨ ਕੀਤਾ ਗਿਆ। ਹਰਿਆਣਾ ਨੇ ਪਹਿਲੀ ਵਾਰ ਵਿਜੇ ਹਜ਼ਾਰੇ ਟਰਾਫੀ ਦਾ ਖਿਤਾਬ ਜਿੱਤਿਆ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਬਸਿਸਟ ਨੂੰ ਮਨੋਰੰਜਨ ਨੀਤੀ ਪਰਿਸ਼ਦ ਦੀ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਹਰਿਆਣਾ ਦੇ ਨਵੇਂ ਡੀਜੀਪੀ ਬਣੇ। ਹਰਿਆਣਾ ਸਰਕਾਰ ਨੇ ਵਿਧਵਾਵਾਂ, ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ 61 ਸਾਲ ਦੀ ਉਮਰ ਵਿੱਚ ਚੌਥੀ ਵਾਰ ਡਕਾਰ ਰੈਲੀ ਦਾ ਖਿਤਾਬ ਜਿੱਤਿਆ? ਸਭ ਤੋਂ ਪਹਿਲਾਂ ਤਾਂ ਡਕਾਰ ਰੈਲੀ, ਜਿਹੜੀ ਡਕਾਰ ਰੈਲੀ ਹੈ ਨਾ, ਇਸ ਦੇ ਵਿੱਚ ਗੱਡੀਆਂ ਦੀ ਰੇਸ ਹੀ ਹੁੰਦੀ ਆ ਤੇ ਇਹ ਰੇਸ ਖਤਰਨਾਕ ਮਾਰਗਾਂ ਤੇ ਹੁੰਦੀ ਆ, ਠੀਕ ਹੈ। ਤੇ ਇਸ ਦੇ ਵਿੱਚ 61 ਸਾਲ ਦੀ ਉਮਰ ਵਿੱਚ ਚੌਥੀ ਵਾਰ ਡਕਾਰ ਰੈਲੀ ਦਾ ਖਿਤਾਬ ਜਿੱਤਿਆ ਵਾ ਕਾਰਲੋਸ ਸੰਜ਼ ਨੇ। Option number B is the right answer, ਠੀਕ ਹੈ। ਤੇ ਇਹ ਵੈਸੇ ਤਾਂ ਇਹਨਾਂ ਦਾ ਤਾਂ ਚੌਥੀ ਵਾਰ ਖਿਤਾਬ ਆ ਡਕਾਰ ਰੈਲੀ ਦਾ, ਠੀਕ ਹੈ, ਕਾਰਲੋਸ ਸੰਜ਼ ਦਾ, ਪਰ ਆਡੀ ਕੰਪਨੀ ਦਾ ਇਹ ਪਹਿਲਾ ਖਿਤਾਬ ਆ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਦੇਸ਼ ਦੇ ਵਿਸ਼ਵ ਵਿਰਾਸਤੀ ਸਥਾਨਾਂ ਤੇ ਸੋਲਰ ਪਾਵਰ ਸਟੇਸ਼ਨਾਂ ਦਾ ਉਦਘਾਟਨ ਕੀਤਾ ਗਿਆ? ਹਾਂਜੀ, ਵਿਸ਼ਵ ਵਿਰਾਸਤੀ ਸਥਾਨਾਂ ਤੇ ਸੋਲਰ ਪਾਵਰ ਸਟੇਸ਼ਨਾਂ ਦਾ ਉਦਘਾਟਨ ਕੀਤਾ ਗਿਆ ਮਿਸਰ 'ਚ। Option A is the right answer, ਮਿਸਰ। ਮਿਸਰ ਨੂੰ ਅਸੀਂ ਇੰਗਲਿਸ਼ ਦੇ ਵਿੱਚ ਇਜਿਪਟ ਬੋਲਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇਜਿਪਟ। ਇਜਿਪਟ ਦੀ ਕੈਪੀਟਲ ਆ ਕਾਹਿਰਾ, ਕਰੰਸੀ ਆ ਇਜਿਪਟੀਅਨ ਪਾਉਂਡ, ਪ੍ਰੈਜ਼ੀਡੈਂਟ ਆ ਅਬਦੁਲ ਫਤਿਹ ਅਲ ਸੀਸੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.